ਐਡਮਿਸ਼ਨ ਨੂੰ ਲੈ ਕੇ ਪੰਜਾਬ ਯੂਨੀਵਰਸਿਟੀ ਨੇ ਕੁਝ ਸ਼ਰਤਾਂ ਰੱਖੀਆਂ ਨੇ। ਇਸ ਖਬਰ ਦਾ ਹੁਣ ਅਸੀਂ ਰੁਖ ਕਰਾਂਗੇ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਖਬਰ ਹੈ, ਧਰਨੇ ਪ੍ਰਦਰਸ਼ਨ ਨੂੰ ਲੈ ਕੇ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ। PU ਦੇ ਦਾਖਲਾ ਫਾਰਮ ਦੇ ਨਾਲ ਇੱਕ ਐਫੀਡੇਵਿਟ ਜਮ੍ਹਾਂ ਕਰਨਾ ਹੁਣ ਲਾਜ਼ਮੀ ਕਰ ਦਿੱਤਾ ਗਿਆ। ਐਫੀਡੇਵਿਟ ਦੇ ਮੁਤਾਬਿਕ ਬਿਨਾਂ ਮਨਜ਼ੂਰੀ ਪ੍ਰਦਰਸ਼ਨ ਤੇ ਰੋਕ ਹੋਏਗੀ। ਤੈਅ ਥਾਵਾਂ ਦੇ ਉੱਤੇ ਪ੍ਰਦਰਸ਼ਨ ਕੀਤਾ ਜਾ ਸਕੇਗਾ। ਕੈਂਪਸ ਅਤੇ ਯੂਨੀਵਰਸਿਟੀ ਦੇ ਰਿਹਾਇਸ਼ੀ ਏਰੀਆ ਦੇ ਵਿੱਚ ਧਰਨੇ ਦੇ ਉੱਤੇ ਪਾਬੰਦੀ ਰਹੇਗੀ। ਪ੍ਰਦਰਸ਼ਨ ਦੌਰਾਨ ਰਸਤੇ ਰੋਕਣ ਤੇ ਪਾਬੰਦੀ ਹੈ। ਉੱਚੀ ਆਵਾਜ਼ ਦੇ ਵਿੱਚ ਨਾਅਰੇਬਾਜ਼ੀ ਤੇ ਰੋਕ ਹੈ। ਕੋਈ ਲਾਊਡ ਸਪੀਕਰ ਪ੍ਰਦਰਸ਼ਨ 'ਚ ਸ਼ਾਮਿਲ ਨਹੀਂ ਹੋਵੇਗਾ। ਐਫੀਡੇਵਿਟ ਦੇ ਵਿੱਚ ਕਿਹਾ ਗਿਆ ਕਿ ਨਿਯਮਾਂ ਦੀ ਉਲੰਘਣਾ ਕਰਨ ਦੇ ਉੱਤੇ ਯੂਨੀਵਰਸਿਟੀ ਪ੍ਰਸ਼ਾਸਨ ਕਾਰਵਾਈ ਕਰਨ ਦੇ ਲਈ ਸੁਤੰਤਰ ਹੋਵੇਗਾ। ਇਹ ਇੰਪੋਰਟੈਂਟ ਹੈ, ਇੰਪੋਰਟੈਂਟ ਹੈ, ਇਸ ਸਮੇਂ ਖਬਰ ਬਹੁਤ ਜ਼ਰੂਰੀ ਹੈ। ਯੂਨੀਵਰਸਿਟੀ ਪ੍ਰਸ਼ਾਸਨ ਦੇ ਵੱਲੋਂ ਧਰਨੇ ਪ੍ਰਦਰਸ਼ਨਾਂ ਦੇ ਉੱਤੇ ਨਕੇਲ ਕੱਸਣ ਦੀ ਤਿਆਰੀ ਕਰ ਲਈ ਗਈ ਹੈ ਇੱਕ ਐਫੀਡੇਵਿਟ ਦੇ ਜ਼ਰੀਏ। ਤਾਂ ਜਿਹੜੀ ਨਵੀਂ ਸਟੂਡੈਂਟਸ ਜਾਂ ਨਵੀਂ ਭਰਤੀ, ਇੱਕ ਤਰੀਕੇ ਨਾਲ ਆਪਾਂ ਕਹੀਏ ਕਿ ਯੂਨੀਵਰਸਿਟੀ ਦੇ ਵਿੱਚ ਨਵਾਂ ਬੈਚ ਆ ਰਿਹਾ ਹੈ, ਜਦੋਂ ਨਵੀਂ ਐਡਮਿਸ਼ਨ ਕਰਵਾਈਆਂ ਜਾ ਰਹੀਆਂ ਨੇ ਤਾਂ ਐਡਮਿਸ਼ਨ ਫਾਰਮ ਦੇ ਨਾਲ ਇੱਕ ਲੱਗ ਰਿਹਾ ਹੈ ਪੂਰਾ ਐਫੀਡੇਵਿਟ। ਐਫੀਡੇਵਿਟ ਆਪਾਂ ਸਮਝਦੇ ਹਾਂ ਕਿ ਤੁਸੀਂ ਆਪਣੇ ਤੌਰ ਦੇ ਉੱਤੇ ਪਹਿਲਾਂ ਹੀ ਇਸ ਗੱਲ ਦੇ ਰਾਜ਼ੀ ਹੋ ਗਏ ਕਿ ਇਹ 8 ਪੁਆਇੰਟ ਲਿਖ ਦਿੱਤੇ ਜਾਂ 10 ਲਿਖ ਦਿੱਤੇ, ਜੇ ਇਹਨਾਂ ਦੇ ਵਿੱਚੋਂ ਕੋਈ ਵੀ ਅਸੀਂ ਉਲੰਘਣਾ ਕਰਦੇ ਹਾਂ, ਕਿਸੇ ਦੀ ਵੀ ਕੋਈ ਵੀ ਨਹੀਂ ਮੰਨਦੇ, ਤਾਂ ਫਿਰ ਸਾਡੇ ਉੱਤੇ ਐਕਸ਼ਨ ਕੀਤਾ ਜਾ ਸਕਦਾ ਹੈ। ਬਹੁਤ ਸਪਸ਼ਟ ਸ਼ਬਦਾਂ ਦੇ ਵਿੱਚ ਕਿਹਾ ਗਿਆ ਕਿ ਯੂਨੀਵਰਸਿਟੀ ਪ੍ਰਸ਼ਾਸਨ ਉਲੰਘਣਾ ਕਰਨ ਦੇ ਉੱਤੇ ਕਾਰਵਾਈ ਕਰਨ ਦੇ ਲਈ ਸੁਤੰਤਰ ਹੋਵੇਗਾ, ਜਿਵੇਂ ਕਿ ਇਮਤਿਹਾਨ 'ਚ ਬੈਠਣ ਤੋਂ ਰੋਕ ਦਿੱਤਾ ਜਾ ਸਕਦਾ ਹੈ, ਯੂਨੀਵਰਸਿਟੀ ਤੋਂ ਕੱਢਿਆ ਜਾ ਸਕਦਾ ਹੈ। ਐਫੀਡੇਵਿਟ ਦੇ ਖਿਲਾਫ ਸਟੂਡੈਂਟ ਪ੍ਰਦਰਸ਼ਨ ਕਰ ਰਹੇ ਨੇ। ਤਾਂ ਇੰਪੋਰਟੈਂਟ ਖਬਰ ਹੈ ਇਸ ਸਮੇਂ ਦੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਨਾਲ ਜੁੜੀ ਹੋਈ। ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਜਿਹੜੇ ਸਟੂਡੈਂਟਸ ਨੇ ਪ੍ਰਦਰਸ਼ਨ ਕਰਦੇ ਰਹੇ ਨੇ। ਸਟੂਡੈਂਟਸ ਜਿਹੜੀ ਮੂਵਮੈਂਟ ਆਪਾਂ ਦੇਖਦੇ ਹਾਂ ਕਿ ਕੋਈ ਵੀ ਦੇਸ਼ ਹੋਵੇ, ਸਟੂਡੈਂਟ ਮੂਵਮੈਂਟਸ ਹੀ ਸ਼ੁਰੂਆਤ ਹੁੰਦੀਆਂ ਨੇ ਔਰ Punjab University ਚੰਡੀਗੜ੍ਹ ਨੂੰ ਤਾਂ ਪੋਲਿਟਿਕਸ ਦੀ ਨਰਸਰੀ ਕਿਹਾ ਜਾਂਦਾ ਹੈ। ਤਾਂ ਇਸ ਪੋਲਿਟਿਕਸ ਦੀ ਨਰਸਰੀ ਦੇ ਵਿੱਚ ਜਿਹੜੇ ਧਰਨੇ ਪ੍ਰਦਰਸ਼ਨ ਹੈ ਬਹੁਤ ਵੱਡੇ ਪੱਧਰ ਦੇ ਉੱਤੇ ਹੁੰਦੇ ਆ। ਉੱਥੇ ਜਿਹੜੇ ਸਟੂਡੈਂਟ ਇਲੈਕਸ਼ਨ ਹੁੰਦੇ ਨੇ ਉਹਨਾਂ ਦਾ ਵੀ ਇੱਕ ਪਾਰਟ ਹੁੰਦਾ ਹੈ। ਸਟੂਡੈਂਟ ਜਦੋਂ ਕੋਈ ਵੀ ਮੁੱਦਾ ਹੁੰਦਾ ਉਸ ਨੂੰ ਲੈ ਕੇ ਆਪਣੀ ਆਵਾਜ਼ ਬੁਲੰਦ ਕਰਦੇ ਨੇ, ਧਰਨੇ ਪ੍ਰਦਰਸ਼ਨ ਹੁੰਦੇ ਨੇ। ਔਰ ਕਾਬਲੇ ਗੌਰ ਇਹ ਵੀ ਹੈ ਕਿ ਇਸ ਦੇ ਵਿੱਚ ਪਿੱਛੇ ਤੁਹਾਨੂੰ ਯਾਦ ਹੋਏਗਾ ਕਿ ਸੈਨੇਟ ਦੇ ਇਲੈਕਸ਼ਨਸ ਨੂੰ ਲੈ ਕੇ ਉੱਥੇ ਪ੍ਰਦਰਸ਼ਨ ਹੋਏ ਨੇ। ਕਈ ਵਾਰ ਕੋਈ ਸਿਲੇਬਸ ਨੂੰ ਲੈ ਕੇ ਜਾਂ ਕੋਈ ਵੀ ਮੁੱਦਾ ਹੁੰਦਾ ਤਾਂ ਉਸ ਨੂੰ ਲੈ ਕੇ ਸਟੂਡੈਂਟਸ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰਦੇ ਨੇ। ਤਾਂ ਇਹੀ ਯੂਨੀਵਰਸਿਟੀ ਦੇ ਵਿੱਚ ਹੁੰਦਾ ਹੈ ਔਰ ਇਸ ਵਾਰ ਐਡਮਿਸ਼ਨ ਫਾਰਮ ਦੇ ਨਾਲ ਇੱਕ ਐਫੀਡੇਵਿਟ ਦਿੱਤਾ ਜਾ ਰਿਹਾ ਹੈ ਜਿਸ ਦੇ ਵਿੱਚ ਬਹੁਤ ਸਾਰੇ ਪੁਆਇੰਟਸ ਰੱਖੇ ਗਏ ਨੇ, ਜਿਸ ਦੇ ਵਿੱਚ ਬਹੁਤ ਕਲੀਅਰ ਹੈ ਪ੍ਰਦਰਸ਼ਨ ਨਹੀਂ ਕੀਤਾ ਜਾ ਸਕਦਾ, ਜੇ ਕਰਨਾ ਹੈ ਤਾਂ ਤੈਅ ਥਾਵਾਂ ਤੇ ਕੀਤਾ ਜਾ ਸਕੇਗਾ। ਦਰਅਸਲ ਕੀ ਹੁੰਦਾ ਹੈ ਕਿ ਯੂਨੀਵਰਸਿਟੀ ਦੇ ਵਿੱਚ ਜਦੋਂ ਸਟੂਡੈਂਟਸ ਪ੍ਰੋਟੈਸਟ ਕਰਦੇ ਨੇ ਤਾਂ ਫਿਰ ਵੀਸੀ ਦੇ ਆਫਿਸ ਵਾਲੇ ਪਾਸੇ ਵੱਧਦੇ ਨੇ ਜਾਂ ਜਿਹੜਾ ਐਡਮਿਨਿਸਟ੍ਰੇਟਿਵ ਬਲਾਕ ਹੁੰਦਾ ਉਸ ਵਾਲੇ ਪਾਸੇ ਵੱਧ ਕੇ ਪ੍ਰਦਰਸ਼ਨ ਕਰਦੇ ਨੇ। ਤਾਂ ਹੁਣ ਇੱਕ ਗੱਲ ਤਾਂ ਬਹੁਤ ਕਲੀਅਰ ਹੈ ਕਿ ਜਿਹੜਾ ਤੈਅ ਇੱਕ ਪਲੇਸ ਦਿੱਤਾ ਗਿਆ, ਤੈਅ ਥਾਂ ਦਿੱਤੀ ਗਈ ਹੈ, ਤਾਂ ਉਹ ਤਾਂ ਬਹੁਤ ਦੂਰ ਹੋਏਗੀ, ਉਹ ਵੀਸੀ ਰੂਮ ਦੇ ਅੱਗੇ ਤਾਂ ਨਹੀਂ ਹੋ ਸਕਦੀ, ਆਪਾਂ ਸਮਝ ਸਕਦੇ ਇਸ ਗੱਲ ਨੂੰ। ਤੇ ਕਲੀਅਰ ਕੀਤਾ ਗਿਆ ਕਿ ਜੇ ਤੁਸੀਂ ਤੈਅ ਥਾਂ ਤੋਂ ਬਾਹਰ ਜਾ ਕੇ ਪ੍ਰਦਰਸ਼ਨ ਕਰਦੇ ਹੋ ਤਾਂ ਫਿਰ ਤੁਹਾਡੇ ਉੱਤੇ ਐਕਸ਼ਨ ਹੋਏਗਾ। ਉੱਚੀ ਨਾਅਰੇਬਾਜ਼ੀ ਨਹੀਂ ਕਰਨੀ, ਲਾਊਡ ਸਪੀਕਰ ਦਾ ਇਸਤੇਮਾਲ ਨਹੀਂ ਕਰਨਾ, ਤੇ ਜੇ ਕੀਤਾ ਜਾਂਦਾ ਤਾਂ ਤੁਹਾਡੇ ਤੇ ਐਕਸ਼ਨ ਹੋਏਗਾ। ਐਕਸ਼ਨ ਕਿਸ ਤਰੀਕੇ ਦਾ ਹੋ ਸਕਦਾ ਹੈ? ਸਭ ਤੋਂ ਵੱਡੇ ਦੋ ਡਰ ਹੁੰਦੇ ਨੇ ਸਟੂਡੈਂਟ ਦੇ ਮਨ ਦੇ ਵਿੱਚ ਜਦੋਂ ਵੀ ਯੂਨੀਵਰਸਿਟੀ ਜਾਂ ਕਾਲਜ ਕੋਈ ਐਕਸ਼ਨ ਲੈਂਦਾ ਹੈ। ਪਹਿਲਾ ਕਿ ਐਗਜ਼ਾਮ ਨਾ ਦੇਣ ਦੇਣ, ਰੋਲ ਨੰਬਰ ਜਾਰੀ ਨਹੀਂ ਕੀਤਾ ਜਾਂਦਾ, ਜਾਂ ਦੂਜਾ ਡਰ ਹੁੰਦਾ ਕਿ ਰੈਸਟੀਗੇਟ ਨਾ ਕਰ ਦਿੱਤਾ ਜਾਏ, ਕਾਲਜ ਜਾਂ ਯੂਨੀਵਰਸਿਟੀ ਤੋਂ ਕੱਢ ਹੀ ਨਾ ਦਿੱਤਾ ਜਾਵੇ। ਤਾਂ ਦੋਵੇਂ ਬਹੁਤ ਕਲੀਅਰ ਸ਼ਬਦਾਂ ਦੇ ਵਿੱਚ ਇਸ ਐਫੀਡੇਵਿਟ ਦੇ ਜ਼ਰੀਏ ਦੱਸ ਦਿੱਤਾ ਗਿਆ, ਲਿਖ ਦਿੱਤਾ ਗਿਆ ਹੈ ਤੇ ਕਹਿ ਦਿੱਤਾ ਗਿਆ ਕਿ ਨਹੀਂ। ਤਾਂ ਇਹ ਬਹੁਤ ਕਲੀਅਰ ਹੈ ਕਿ ਇਸ ਪੁਆਇੰਟ ਦੇ ਉੱਤੇ ਸਟੂਡੈਂਟਸ ਨੂੰ ਇਤਰਾਜ਼ ਹੈ। ਰੁਖ ਕਰਦੇ ਹਾਂ ਪੰਜਾਬ ਯੂਨੀਵਰਸਿਟੀ ਦਾ, ਸਾਡੇ ਨਾਲ ਇਸ ਸਮੇਂ ਸਾਡੇ ਸਹਿਯੋਗੀ ਜੁੜ ਰਹੇ ਨੇ ਉਮੇਸ਼ ਸ਼ਰਮਾ, ਉਹਨਾਂ ਦਾ ਰੁਖ ਕਰਾਂਗੇ। ਉਮੇਸ਼, ਕੀ ਕੁਝ ਤੁਹਾਡੇ ਕੋਲ ਜਾਣਕਾਰੀ? ਡੈਫੀਨਿਟਲੀ ਆਪਾਂ ਸਮਝ ਸਕਦੇ ਹਾਂ ਤੇ ਜਾਣ ਸਕਦੇ ਹਾਂ ਕਿ ਸਟੂਡੈਂਟ ਪ੍ਰਦਰਸ਼ਨ ਕਰਦੇ ਨੇ ਔਰ ਖਾਸ ਤੌਰ ਤੇ ਪੰਜਾਬ ਯੂਨੀਵਰਸਿਟੀ ਦਾ ਮੈਂ ਪਹਿਲਾਂ ਕਿਹਾ ਕਿ ਪੋਲਿਟਿਕਸ ਦੀ ਨਰਸਰੀ ਕਹੀ ਜਾਂਦੀ ਹੈ। ਕੀ ਕੁਝ ਕਹਿਣਾ ਸਟੂਡੈਂਟਸ ਦਾ, ਐਫੀਡੇਵਿਟ ਦੇ ਵਿੱਚ ਕੀ ਕੁਝ ਹੈ?
ਦੇਖੋ ਗੌਰਵ, ਸਾਰੇ ਪੁਆਇੰਟਸ ਤੁਸੀਂ ਸ਼ੇਅਰ ਹੀ ਕਰਤੇ, ਬਟ ਮੈਂ ਇੱਕ ਜ਼ਿਕਰ ਇੱਥੇ ਜ਼ਰੂਰ ਕਰਾਂਗਾ। ਤੁਹਾਨੂੰ ਯਾਦ ਹੋਣਾ ਕਿ ਚੰਡੀਗੜ੍ਹ ਵਿੱਚ ਜਦੋਂ ਨਾਰਮਲ ਚਾਹੇ ਕਿਸਾਨ ਹੋਣ ਜਾਂ ਕੋਈ ਹੋਰ ਯੂਨੀਅਨਸ ਹੋਣ, ਚੰਡੀਗੜ੍ਹ ਵਿੱਚ ਜਦੋਂ ਪ੍ਰੋਟੈਸਟ ਕਰਦੇ ਸੀ ਤਾਂ ਚੰਡੀਗੜ੍ਹ ਸ਼ਹਿਰ ਦੇ ਅੰਦਰ ਪ੍ਰੋਟੈਸਟ ਹੁੰਦਾ ਸੀ ਔਰ ਇਸ ਕਰਕੇ ਕਾਫੀ ਪਰੇਸ਼ਾਨੀਆਂ ਹੁੰਦੀ ਸੀ। ਤਾਂ ਪਿਛਲੇ ਕਾਫੀ ਸਾਲਾਂ ਤੋਂ ਚੰਡੀਗੜ੍ਹ ਪ੍ਰਸ਼ਾਸਨ ਨੇ ਸੈਕਟਰ 25 ਰੈਲੀ ਗਰਾਊਂਡ ਨੂੰ ਡੈਜ਼ਿਗਨੇਟਿਡ ਏਰੀਆ ਕਰਤਾ ਵੀ ਉੱਥੇ ਪ੍ਰੋਟੈਸਟ ਕਰੋ। ਲੇਕਿਨ ਪੰਜਾਬ ਯੂਨੀਵਰਸਿਟੀ ਵਿੱਚ ਪ੍ਰੋਟੈਸਟ ਹੁੰਦੇ ਰਹੇ ਨੇ, ਵੀਸੀ ਆਫਿਸ ਦੇ ਅੱਗੇ ਹੁੰਦੇ ਰਹੇ ਨੇ, ਐਸ2ਸੀ ਹੁੰਦੇ ਰਹੇ ਨੇ ਔਰ ਵੱਖ-ਵੱਖ ਜਥੇਬੰਦੀਆਂ ਆਪਣੇ ਲੈਵਲ ਤੇ ਪ੍ਰੋਟੈਸਟ ਕਰਦੀਆਂ ਨੇ। ਲੇਕਿਨ ਹੁਣ ਨਵਾਂ ਜਿਹੜਾ ਇਹ ਐਫੀਡੇਵਿਟ ਹੈ, ਇਹ ਕਿਤੇ ਨਾ ਕਿਤੇ ਸਟੂਡੈਂਟ ਲਈ ਇੱਕ ਪ੍ਰੋਬਲਮ, ਉਹਨਾਂ ਨੂੰ ਆਬਜੈਕਸ਼ਨ ਹੈ ਔਰ ਸਾਰੇ ਜਥੇਬੰਦੀਆਂ ਇਹਦੇ ਲਈ ਇਕੱਠੇ ਨੇ। ਸਾਡੇ ਨਾਲ ਕਈ ਜਥੇਬੰਦੀਆਂ ਦੇ ਇੱਥੇ ਲੀਡਰ ਨੇ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਰਚਿਤ ਹੈ, ਮੈਂ ਇਸ ਵਾਰ elected vice president student council ਹੈ ਤੇ ਐਨਐਸਯੂਆਈ ਜਥੇਬੰਦੀ ਦਾ।
ਜੀ, ਵਾਈਸ ਪ੍ਰੈਜ਼ੀਡੈਂਟ ਤੁਸੀਂ ਕਾਉਂਸਲਰ ਦੇ, ਕਾਉਂਸਲਿੰਗ ਦੇ। ਅਰਚਿਤ ਦੀ ਆਬਜੈਕਸ਼ਨ ਜਦੋਂ ਆਇਆ, ਉਸ ਤੋਂ ਬਾਅਦ ਇਹ ਗੱਲ ਸਾਰੀ ਚੱਲ ਪਈ, ਸਾਰੇ ਜਥੇਬੰਦੀਆਂ ਇਕੱਠੀ ਵੀ ਹੈ ਇਸ ਮਾਮਲੇ ਤੇ। ਕੀ ਆਬਜੈਕਸ਼ਨ ਹੈ ਇਹਦੇ?
ਜੀ ਦੇਖੋ, ਜਿਹੜਾ ਇਹਨਾਂ ਨੇ ਤਾਨਾਸ਼ਾਹੀ ਫਰਮਾਨ ਕੱਢਿਆ, ਉਹਦੇ ਵਿੱਚ ਇਹ ਕਹਿੰਦੇ ਕਿ ਜਿਹੜਾ ਬੱਚਾ ਫਸਟ ਈਅਰ ਦਾ ਬੱਚਾ ਹੈ, ਉਹ ਕੋਈ ਵੀ ਧਰਨੇ ਦੇ ਵਿੱਚ ਹਿੱਸਾ ਨਹੀਂ ਲਵੇਗਾ। ਜੇ ਉਹਨੇ ਹਿੱਸਾ ਲੈਣਾ ਹੈ ਤਾਂ ਉਹਨੂੰ ਯੂਨੀਵਰਸਿਟੀ ਤੋਂ ਪਰਮਿਸ਼ਨ ਲੈਣੀ ਪਏਗੀ, ਜੇਕਰ ਉਹਦਾ ਕੋਈ ਜੈਨੂਇਨ ਡਿਮਾਂਡ ਹੈ। ਤੁਸੀਂ ਕਿਸ ਦਾਇਰੇ ਤੇ ਇਹ ਕਹਿ ਸਕਦੇ ਕਿ ਕੋਈ ਜੈਨੂਇਨ ਡਿਮਾਂਡ ਹੈ? ਇਹ ਸਾਡਾ ਆਰਟੀਕਲ 19 ਦੇ ਅੰਡਰ ਫਰੀਡਮ ਆਫ ਸਪੀਚ ਹੈ ਕਿ ਅਸੀਂ ਆਪਣਾ ਰੋਸ ਪ੍ਰਦਰਸ਼ਨ ਕਰ ਸਕਦੇ ਹਾਂ, ਵਿਰੋਧ ਕਰ ਸਕਦੇ ਹਾਂ। ਜੋ ਇਹ ਮੂਵ ਹੈ, ਇਹ ਆਰਐਸਐਸ ਬੀਜੇਪੀ ਦੀ ਆਈਡੀਓਲੋਜੀ ਦਿਖਾਉਂਦੀ, ਜੋ ਦੇਸ਼ ਭਰ ਦੇ ਵਿੱਚ ਕੀਤਾ ਜਾ ਰਿਹਾ ਕਿ ਸੰਵਿਧਾਨ ਖਤਮ ਕਰਨ, ਜਿਹਦੇ ਖਿਲਾਫ ਰਾਹੁਲ ਗਾਂਧੀ ਜੀ ਨੇ ਇੱਕ ਦੇਸ਼ ਦੇ ਵਿੱਚ ਮੁਹਿੰਮ ਚਲਾਈ ਹੈ ਸੰਵਿਧਾਨ ਬਚਾਓ, ਕਿ ਜਿਹੜਾ ਇਹ ਉਹਦਾ ਨੁਮਾਇੰਦਾ ਇੱਕ ਐਕਸਪੈਰੀਮੈਂਟ ਹੈ, ਉਹ ਸਾਡੀ ਯੂਨੀਵਰਸਿਟੀਆਂ ਦੇ ਵਿੱਚ ਕੀਤਾ ਜਾ ਰਿਹਾ, ਚਾਹੇ ਉਹ ਪੰਜਾਬ ਯੂਨੀਵਰਸਿਟੀ।
ਨਹੀਂ, ਪ੍ਰਸ਼ਾਸਨ ਦੇ ਨੂੰ ਗੱਲ ਕੀਤੀ, ਲੈਟਰ ਭੇਜਿਆ ਸਟੂਡੈਂਟ, ਕਿਉਂਕਿ ਸਾਰੇ ਜਥੇਬੰਦੀਆਂ, ਮੈਂ ਤਾਂ ਏਬੀਵੀਪੀ ਦਾ ਵੀ ਪ੍ਰੈਸ ਰਿਲੀਜ਼ ਦੇਖ ਰਿਹਾ ਸੀ, ਪ੍ਰੋਟੈਸਟ ਦੇਖ ਰਿਹਾ ਸੀ,
ਜੀ ਉਹੀ ਚੀਜ਼ ਹੈ ਨਾ ਕਿ ਇੱਥੇ ਤੁਸੀਂ ਜਿਹੜਾ ਇੱਥੇ ਸਟੂਡੈਂਟ ਵੌਇਸ ਹੈ, ਇੱਥੇ ਤੁਹਾਨੂੰ ਸਭ ਨੂੰ ਪਤਾ ਹੈ ਕਿ ਯੂਨੀਵਰਸਿਟੀ ਇੱਕ ਨਰਸਰੀ ਹੈ ਜਿੱਥੋਂ ਲੀਡਰ ਨਿਕਲਦੇ। ਅੱਜ ਤੁਸੀਂ ਸਟੂਡੈਂਟਸ ਦੀ ਵੌਇਸ ਨੂੰ ਖਤਮ ਕਰ ਰਹੇ ਹੋ ਤਾਂ ਉਹ ਕੀ ਹੱਲ ਨਿਕਲੇਗਾ? ਤੁਸੀਂ ਬੱਚੇ ਦੀ ਆਵਾਜ਼ ਹੀ ਖਤਮ ਕਰਤੀ।
ਪਰ ਸਾਰੇ ਜਥੇਬੰਦੀਆਂ ਤਾਂ ਇਕੱਠੀਆਂ ਨਾ ਇਹਦੇ।
ਜੀ ਸਾਰੀ ਜਥੇਬੰਦੀਆਂ ਇਹਦੇ ਵਿੱਚ ਇਕੱਠੀਆਂ, ਸਾਰਾ ਦਾ ਇੱਕ ਹੀ ਇਹ ਇੱਕ ਲਾਈਨ ਦੇ ਵਿੱਚ ਇਹ ਫੈਸਲਾ ਹੈ ਕਿ ਅਸੀਂ ਇਸ ਦੇ ਵਿਰੋਧ ਦੇ ਵਿੱਚ ਇਹਨੂੰ ਵਾਪਸ ਲਿੱਤਾ ਹੈ, ਇਸ ਦੇ ਵਿੱਚ ਕੋਈ ਸਮਝੌਤਾ ਨਹੀਂ ਕੀਤਾ ਜਾਏਗਾ, ਐਜ਼ it is ਇਹਨੂੰ ਵਾਪਸ ਲਵੇ, ਕੋਈ ਵੀ ਬੱਚਾ ਇਹਨੂੰ ਸਾਈਨ ਨਹੀਂ ਕਰੇਗਾ।
ਵਾਪਸ ਲਿੱਤਾ। ਤੁਹਾਡੀ ਕਿਹੜੀ ਜਥੇਬੰਦੀ ਦੇ ਨਾਂ ਕੀ?
INLD student organisation ISO नाम है सर।
ਜੀ ਉਮੇਸ਼।
मेरा नाम तेजस्वी है, मैं Panjab University इंचार्ज हूँ ISO का।
ਹਾਂ, ਇਹ ਜੋ ਇਸ ਸਾਰੇ ਕਿਵੇਂ ਜਿਵੇਂ ਲੱਗ ਰਹੇ ਨੇ ਵੀ ਸਾਰੇ ਜਥੇਬੰਦੀਆਂ ਇਕੱਠੇ ਅੱਜ ਖੜੇ ਨੇ, ਹੈ ਨਾ, ਇਲੈਕਸ਼ਨ ਤੋਂ ਆਹਮਣੇ ਸਾਹਮਣੇ ਲੜਦੇ ਨੇ, ਪਰ ਇਸ ਮਸਲੇ ਤੇ ਖੜੇ ਨੇ, ਕੀ ਕਹਿਣਾ ਹੈ?
ਜੀ ਜੀ
सर, Panjab University एक हमारा परिवार है। यहाँ पे जो स्टूडेंट है, यहाँ पे कोई बाहर का, अगर आप डीयू का या किसी और यूनिवर्सिटी से हम कोई कंपैरिजन नहीं करते। यहाँ हमारी इकट्ठे मिल के हम कोई भी अगर मुद्दा मिलता है या कोई भी अगर चीज़ होती है, बच्चों को परेशानी होती है, तो हम सारे मिल के उसके ऊपर काम करते हैं। जॉइंट एक्शन कमेटी भी हमने यहाँ बनाई है जिसके अंदर सभी स्टूडेंट ऑर्गेनाइजेशन मिल के काम करती है। और जो ये मुद्दा है, जैसे अर्चित भाई ने बताया कि इसके अंदर आपको कोई भी अगर किसी भी चीज के लिए अथॉरिटी के खिलाफ अगर आपको कोई आवाज उठानी है, आप धरना देना चाहते हो, तो ये कह रहे हैं कि हमसे ही पहले पूछो कि भाई आप प्रोटेस्ट कर सकते हो या नहीं कर सकते और कहाँ बैठोगे, कहाँ बैठ के
ਜੀ
ਜੀ ਬਿਲਕੁਲ। ਇੱਕ ਹੋਰ ਹੈ, ਤੁਹਾਡੀ ਕਿਹੜੀ ਜਥੇਬੰਦੀ?
आप नहीं कर।
ਮੈਂ ਅਵਤਾਰ ਜੀ, ਸੋਪੂ ਪਾਰਟੀ ਤੋਂ।
ਸੋਪੂ ਪਾਰਟੀ ਤੋਂ।
ਹਾਂਜੀ।
ਜਲਦੀ ਨਾਲ ਦੱਸ ਦਿਓ, 30 ਸੈਕਿੰਡ ਨੇ, ਸਾਰੀ ਪਾਰਟੀਆਂ ਇਕੱਠੀ ਨੇ, ਅੱਗੇ ਕੀ ਰੂਪਰੇਖਾ ਤਿਆਰ ਹੈ ਇਸ ਦੇ ਖਿਲਾਫ?
ਅੱਗੇ ਜੀ ਦੇਖੋ, ਸਾਡਾ ਕਲੀਅਰ ਹੈ, ਅਸੀਂ ਕਿਸੇ ਮੀਟਿੰਗ 'ਚ ਨਹੀਂ ਆਉਣਾ, ਕੋਈ ਕਮੇਟੀ ਨਹੀਂ ਬਣਾਉਣੀ। ਇਹ ਜਿਹੜਾ ਵਾਪਸ ਹੋਣਾ ਚਾਹੀਦਾ ਸੀ, ਵਿਦਿਆਰਥੀਆਂ ਨੂੰ ਅਵੇਅਰ ਕਰਾਂਗੇ, ਤੁਸੀਂ ਇਹ ਨਹੀਂ ਭਰਨਾ। ਅਸੀਂ ਕਨਸਟੀਟਿਊਸ਼ਨ ਦੀਆਂ ਕਾਪੀਆਂ ਵਿਦਿਆਰਥੀਆਂ ਨੂੰ ਵੰਡਾਂਗੇ, ਆਰਟੀਕਲ 19 ਐਕਸਪਲੇਨ ਕਰਾਂਗੇ ਕਿ ਤੁਹਾਡਾ ਅਧਿਕਾਰ ਹੈ ਆਵਾਜ਼ ਚੱਕਣਾ। ਯੂਨੀਵਰਸਿਟੀ ਦੇ ਵਿੱਚ ਯੂਨੀਵਰਸਿਟੀ ਇਹ ਭੁਲੇਖਾ ਕੱਢ ਦੇਵੇ ਕਿ ਇਹ ਐਫੀਡੇਵਿਟ ਭਰਵਾ ਲੂਗੀ, ਅਸੀਂ ਨਹੀਂ ਭਰਨ ਦੇਵਾਂਗੇ।
ਠੀਕ ਹੈ ਜੀ।